ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਏਸ਼ੀਆ ਕੱਪ ਜਿੱਤਣ ਲਈ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਧਰਤੀ ਫਟ ਜਾਵੇਗੀ, ਆਸਮਾਨ ਡਿੱਗੇਗਾ, ਅਜਿਹਾ ਕੋਈ ਤੇਜ਼ ਭੁਚਾਲ ਆਵੇਗਾ, ਫਨਾ ਕਰ ਜਾਵੇਗਾ ਮੇਰੇ ਵਜੂਦ ਨੂੰ ਤੇ ਭਸਮ ਕਰ ਦੇਵੇਗਾ ਮੇਰੀ ਅੰਤਰਾਤਮਾ ਨੂੰ। ਬੁਝ ਜਾਏਗਾ ਚਿਰਾਗ ਏ ਜ਼ਿੰਦਗੀ। ਤੇ ਤੁਸੀਂ ਵੇਖ ਲੈਣਾ, ਇਹ ਦੁਨੀਆ ਤਾਂ ਜਿਉਂ ਦੀ ਤਿਉਂ ਰਹੂਗੀ, ਕਿਧਰੇ ਕਿਸੇ ਨੂੰ ਕੋਈ ਫਰਕ ਨਹੀਂ ਪੈਣਾ। ਜੇ ਕਿਸੇ ਦੀ ਰੂਹ ਕੁੱਕੇਗੀ ਤਾਂ ਉਹ ਸਿਰਫ ਮੇਰੇ ਵਰਗੀ ਅੱਲ੍ਹੜ ਬਾਂਝ ਦੀ, ਔਂਤਰੀ ਨਖੱਤਰੀ ਦੀ। ਕਿਸੇ ਹੋਰ ਨੂੰ ਕੀ ਫਰਕ ਪੈਣਾ? ਫਰਕ ਤਾਂ ਤੁਸੀਂ ਦੇਖ ਲਓ ਕਿ ਮੇਰੇ ਪਿਆਰੇ ਪਤੀ ਕਿਰਤ ਨੂੰ ਵੀ ਰਤਾ ਨਹੀਂ ਪੈਣਾ ਤੇ ਨਾ ਹੀ ਪਿਆ। ਮੈਨੂੰ ਹਸਪਤਾਲ ਚੋਂ ਨਿਕਲ ਕੇ ਗੱਡੀ ਤੱਕ ਪਹੁੰਚਦੇ ਪਹੁੰਚਦੇ ਜਿਵੇਂ ਕਈ ਵਰ੍ਹੇ ਲੱਗੇ ਹੋਣ। ਮੇਰੇ ਪੈਰ ਮਣਾਂ ਮੂੰਹੀਂ ਭਾਰੇ ਹੋ ਗਏ ਸੀ ਉਸ ਦਿਨ, ਜਦ ਕਿਰਤ ਨੇ ਕਿਹਾ ਸੀ, ਡਾਕਟਰ ਸਾਹਿਬ, ਤੁਸੀਂ ਸਾਫ਼-ਸਾਫ਼ ਅੰਮ੍ਰਿਤ ਦੇ ਸਾਹਮਣੇ ਦੱਸ ਦਿਓ ਕਿ ਪ੍ਰੋਬਲਮ ਕੀ ਆ। ਇਹਨੂੰ ਤਾਂ ਇਹੀ ਵਹਿਮ ਖਾਂਦਾ ਰਹਿੰਦਾ ਹੈ ਕਿ ਸ਼ਾਇਦ ਨੁਕਸ ਮੇਰੇ 'ਚ ਆ। ਡਾਕਟਰ ਜਸਵੀਤ ਨੇ ਬੜੇ ਧੀਰਜ ਭਾ ਨਾਲ ਤੇ ਹਲੀਮੀ ਨਾਲ ਮੇਰੇ ਵੱਲ ਤੱਕਦਿਆਂ ਸਮਝਾਉਣਾ ਚਾਹਿਆ ਸੀ। ਹਾਂਜੀ ਅੰਮ੍ਰਿਤ ਜੀ, I am very sorry. ਤੁਸੀਂ ਤੁਸੀਂ ਕਦੇ ਵੀ ਮਾਂ ਨਹੀਂ ਬਣ ਸਕਦੇ। ਮੈਨੂੰ ਬੜੇ ਦੁਖੀ ਮਨ ਨਾਲ ਦੱਸਣਾ ਪੈ ਰਿਹਾ ਕਿ ਸਾਰੀਆਂ ਸਕੈਨਿੰਗ ਤੇ ਰਿਪੋਰਟਸ ਇਹੀ ਬਿਆਨ ਕਰਦੀਆਂ ਨੇ, you don't have ovaries. It's by nature perhaps. ਇਹ ਕਿਵੇਂ ਹੋ ਸਕਦਾ ਹੈ? ਨਹੀਂ ਨਹੀਂ ਡਾਕਟਰ ਸਾਹਿਬ, ਜ਼ਰੂਰ ਤੁਹਾਨੂੰ ਕੋਈ ਗਲਤਫਹਿਮੀ ਹੋਈ ਹੋਊ। ਮੈਂ ਕੁਝ ਬੋਲਣਾ ਚਾਹੁੰਦੀ ਸੀ, ਕੁਝ ਪੁੱਛਣਾ ਚਾਹੁੰਦੀ ਸੀ। ਪਲ ਦੇ ਪਲ ਤਾਂ ਮੇਰੇ ਆਨੇ ਵੀ ਪੱਥਰ ਹੋ ਗਏ ਤੇ ਮੇਰੇ ਸਾਹਮਣੇ ਬੈਠੇ ਡਾਕਟਰ ਸ਼ਰਮਾ ਤੇ ਕਿਰਤ ਵੀ ਜਿਉਂ ਪੱਥਰ ਦੇ ਬੁੱਤ ਬਣ ਗਏ ਹੋਣ। ਤੇ ਮੈਂ ਚੁਰਾਹੇ ਫਿਰਦੀ, ਖੁੱਲ੍ਹੇ ਵਾਲ, ਪਾਟੇ ਕੱਪੜੇ, ਚੀਕਦੀ ਰੌਲਾ ਪਾਉਂਦੀ, ਲੋਕਾਂ ਦੇ ਬੱਚੇ ਖੋਹ ਕੇ ਦੌੜਨ ਵਾਲੀ ਔਰਤ, ਪਾਗਲ ਔਰਤ। ਆਉਂਦੇ ਵਕਤ ਹਸਪਤਾਲ 'ਚ ਵੜਦਿਆਂ ਮੈਂ ਸਾਹਮਣੇ ਦੀਵਾਰ 'ਤੇ ਲੱਗੀਆਂ ਪਿਆਰੇ ਤੇ ਗੋਬਲੇ ਜਿਹੇ ਬੱਚਿਆਂ ਦੀਆਂ ਤਸਵੀਰਾਂ ਵੇਖ-ਵੇਖ ਕੇ ਕਿਵੇਂ ਖੁਸ਼ ਹੋਈ ਸੀ, ਜਿਵੇਂ ਉਹ ਚਾਂਭੜਾਂ ਮਾਰਦੇ ਮੇਰੀ ਗੋਦੀ 'ਚ ਆਣ ਬੈਠੇ ਹੋਣ, ਮਾਂ ਮਾਂ ਕਰਦੇ ਹੋਣ। ਤੇ ਹੁਣ ਵਾਪਸ ਮੁੜਦਿਆਂ ਮੈਂ ਕਿੰਨੇ ਹੀ ਦਰਦ ਨਾਲ ਵਿੰਨ੍ਹੀ ਰੂਹ ਲੈ ਕੇ ਵਾਪਸ ਜਾ ਰਹੀ ਹਾਂ। ਖਤਮ ਹੋ ਗਿਆ ਸਭ ਕੁਝ, ਦੁਸ਼ਵਾਰ ਹੋ ਗਿਆ ਜਿਉਣਾ ਮੇਰਾ। ਮੇਰਾ ਘਰ ਸ਼ਾਇਦ ਹੁਣ ਮੇਰਾ ਨਹੀਂ ਰਹੇਗਾ। ਮੇਰਾ ਕਿਰਤ, ਉਹ ਭਾਵੇਂ ਮੇਰਾ ਤਾਂ ਕਦੋਂ ਦਾ ਨਹੀਂ ਸੀ ਰਿਹਾ, ਪਰ ਇੱਕ ਰਿਸ਼ਤੇ ਦੀ ਕੜੀ ਨੇ ਜੋੜਿਆ ਤਾਂ ਹਜੇ ਤੱਕ ਹੈ ਨਾ, ਜਿਹਨੂੰ ਮੈਂ ਕਿਸੇ ਵੀ ਕੀਮਤ ਤੇ ਟੁੱਟਣ ਨਹੀਂ ਸੀ ਦੇਣਾ ਚਾਹੁੰਦੀ, ਆਪਣੇ ਸਾਹਾਂ ਦੇ ਟੁੱਟਣ ਤੱਕ।
ਗੱਡੀ ਚਲਾਉਂਦੇ ਵਕਤ ਕਿਰਤ ਨੇ ਘਰ ਪਹੁੰਚਦੇ ਤੱਕ ਕਈ ਸੈਂਕੜੇ ਤਾਨੇ ਮਿਹਣੇ ਮੇਰੇ ਮੂੰਹ ਤੇ ਲਗਾਤਾਰ ਚਪੇੜਾਂ ਵਾਂਗ ਮਾਰੇ। ਕੀ ਕਮੀ ਆਈ ਹੈ ਮੇਰੇ 'ਚ ਦੱਸ ਹੁਣ? ਨਿਕਲ ਗਿਆ ਨਾ ਤੇਰਾ ਵਹਿਮ? ਹਰ ਗੱਲ ਤੇ ਮੈਨੂੰ ਕਹੀ ਜਾਂਦੀ ਹੁੰਦੀ ਸੀ, ਤੁਸੀਂ ਜਿਹੜੀ ਆ ਖੇਹ ਸਵਾਹ ਖਾਂਦੇ ਹੋ, ਨਸ਼ੇ ਕਰਦੇ ਹੋ, ਇਹੀ ਕਾਰਨ ਹੈ, ਹੋਰ ਕੋਈ ਕਾਰਨ ਨਹੀਂ। ਤੂੰ ਹੁਣ ਸੋਚ ਕੀ ਕਰਨਾ। ਤੈਨੂੰ ਪਤਾ ਮੇਰੇ ਬਾਪ ਕੋਲ ਸਿਰਫ ਮੈਂ ਹੀ ਹਾਂ। ਜੇ ਮੇਰਾ ਵੀ ਅੱਗਾ ਰੁਕ ਗਿਆ, ਸਾਡੀ ਤਾਂ ਬਸ ਪੀੜ੍ਹੀ ਰੁਕ ਗਈ, ਤਾਂ ਕੀ ਹਸ਼ਰ ਹੋਵੇਗਾ? ਹੁਣ ਤੂੰ ਸੋਚ, ਹੱਲ ਕੀ ਹੈ? ਬੋਲ ਹੁਣ, ਬੋਲਦੀ ਕਿਉਂ ਨਹੀਂ? ਹਾਂ ਹਾਂ, ਹੱਲ ਮੈਂ ਦੱਸਦਾ ਤੈਨੂੰ। ਡਾਈਵੋਰਸ, ਡਾਈਵੋਰਸ, ਡਾਈਵੋਰਸ ਦੇ ਦੇ ਮੈਨੂੰ। ਮੈਂ ਨਾਲ ਦੀ ਸੀਟ ਤੇ ਬੈਠੀ ਬਰਫ਼ ਦੀ ਚਟਾਨ ਵਾਂਗ ਖੁਰ-ਖੁਰ ਕੇ ਖਤਮ ਹੋ ਰਹੀ ਹਾਂ ਤੇ ਤੂੰ ਅੱਗ ਦਾ ਗੋਲਾ ਜਾਂ ਤਪਦੇ ਪੱਥਰ ਦੀ ਚਟਾਨ, ਕੋਈ ਸਮਝ ਵੀ ਕਿਵੇਂ ਸਕਦਾ ਮੇਰੀ ਖਾਮੋਸ਼ੀ ਦੀ ਗੁਫ਼ਤਗੂ ਨੂੰ? ਮੈਂ ਅੱਖਾਂ ਬੰਦ ਕਰਕੇ ਸਿਰ ਸੀਟ ਨਾਲ ਲਾਈ ਬੈਠੀ ਹਾਂ, ਜਿਵੇਂ ਮੌਤ ਦੀਆਂ ਵਾਦੀਆਂ 'ਚ ਭਟਕ ਰਹੀ ਹੋਵਾਂ। ਜ਼ਿੰਦਗੀ ਦਾ ਕੋਈ ਰਾਹ ਸਿਰਾ ਨਜ਼ਰ ਨਹੀਂ ਆਉਂਦਾ ਮੈਨੂੰ। ਸਾਰਿਆਂ ਰਿਸ਼ਤਿਆਂ ਦਾ ਸਹਾਰਾ ਹੁੰਦੇ ਹੋਏ ਵੀ ਔਰਤ ਇੱਕੋ ਰਿਸ਼ਤੇ ਦੀ ਕਮਜ਼ੋਰੀ ਬਣੀ ਰਹਿੰਦੀ ਆ। ਜੇ ਪਤੀ ਦਾ ਸਾਥ ਨਹੀਂ ਤਾਂ ਸਾਰਾ ਆਲਾ ਦੁਆਲਾ ਉਜੜਿਆ ਹੋਇਆ ਲੱਗਦਾ। ਪਤੀ ਤੋਂ ਇੱਕ ਕਦਮ ਅੱਗੇ ਔਲਾਦ ਦਾ ਮਹੱਤਵ ਹੁੰਦਾ। ਜੇ ਦੋਵੇਂ ਰਿਸ਼ਤੇ ਜ਼ਿੰਦਗੀ 'ਚੋਂ ਮਨਫੀ ਹੋਣ ਤਾਂ ਔਰਤ ਦੀ ਜ਼ਿੰਦਗੀ ਤਾਂ ਖਾਮੋਸ਼ ਕਬਰ ਦੀ ਮਿੱਟੀ ਵਾਂਗ ਹੋ ਜਾਂਦੀ ਆ। ਉਤਰੋ ਮੈਡਮ ਜੀ, ਕਿ ਬੁਲਾਵਾਂ ਕਿਸੇ ਨੂੰ ਤੁਹਾਨੂੰ ਆਦਰ ਸਹਿਤ ਨਾਲ ਗੱਡੀ ਤੋਂ ਉਤਾਰ ਲੈ ਕੇ ਜਾਣ ਲਈ? ਕਿਰਤ ਦੀ ਰੁੱਖੀ ਤੇ ਉੱਚੀ ਆਵਾਜ਼ ਨੇ ਮੈਨੂੰ ਝੰਜੋੜਿਆ। ਮੈਂ ਇੱਕਦਮ ਉਤਰ ਕੇ ਸਿੱਧੀ ਆਪਣੇ ਕਮਰੇ 'ਚ ਜਾ ਵੜੀ। ਬਾਥਰੂਮ ਦਾ ਸ਼ਾਵਰ ਛੱਡ ਰੱਜ ਕੇ ਅੰਦਰ ਦਾ ਗੁੱਬ ਗੁਬਾਟ ਕੱਢਿਆ। ਮੇਰੇ ਅੰਦਰੋਂ ਕੋਈ ਸਬਰ ਦਾ ਬੰਨ੍ਹ ਟੁੱਟ ਰਿਹਾ ਸੀ। ਮੈਂ ਆਪਣੇ ਆਪ ਨੂੰ ਨਾ ਰੋਕਿਆ, ਨਾ ਟੋਕਿਆ, ਹੋਣ ਦਿੱਤਾ ਜੋ ਮਨ ਹੋਣਾ ਚਾਹੁੰਦਾ ਸੀ। ਸ਼ਾਵਰ ਦੇ ਪਾਣੀ ਸੰਗ ਹੰਝੂ ਰਲ ਕੇ ਵਹਿੰਦੇ ਰਹੇ, ਵਹਿੰਦੇ ਰਹੇ। ਕੁੜੇ ਅੰਮ੍ਰਿਤ, ਕਿੰਨਾ ਚਿਰ ਹੋ ਗਿਆ ਕੁੜੇ ਗੁਸਲਖਾਨੇ 'ਚ ਵੜੀ ਨੂੰ, ਨਹਾਉਣ ਲੱਗ ਪਈ? ਮੰਮੀ ਨੇ ਜ਼ੋਰ-ਜ਼ੋਰ ਦੀ ਦਰਵਾਜ਼ਾ ਖੜਕਾਇਆ, ਪਰ ਮੈਂ ਕੁਝ ਕਹਿਣਾ ਬੋਲਣਾ ਜ਼ਰੂਰੀ ਨਹੀਂ ਸਮਝਿਆ। ਮੈਂ ਰੋ ਰੋ ਕੇ ਮਨ ਹਲਕਾ ਕਰ ਲਿਆ। ਕਿਰਤ ਲਈ ਸ਼ਾਇਦ ਇਹ ਬਹੁਤਾ ਵਧੀਆ ਮੌਕਾ ਹੋਊਗਾ ਮੇਰੇ ਤੋਂ ਦੂਰ ਹੋ ਜਾਣ ਦਾ, ਮੇਰੇ ਤੋਂ ਲੀਗਲੀ ਤੌਰ ਤੇ ਖਹਿੜਾ ਛੁਡਾਉਣ ਦਾ। ਔਲਾਦ ਵੀ ਤਾਂ ਕਿੰਨੀ ਜ਼ਰੂਰੀ ਹੈ ਉਹਨਾਂ ਲਈ ਮੇਰੀ ਜ਼ਿੰਦਗੀ ਨਾਲੋਂ। ਵੈਸੇ ਵੀ ਹੁਣ ਕਿਰਤ ਨੂੰ ਮੇਰੇ ਵਿੱਚ ਕਮੀਆਂ ਤੋਂ ਬਿਨਾਂ ਕੁਝ ਦਿਸਦਾ ਹੀ ਨਹੀਂ। ਮੈਂ ਭਾਵੇਂ ਅੰਤਾਂ ਦੀ ਦੁਖੀ ਬੁਰੀ ਤਰ੍ਹਾਂ ਅੰਦਰੋਂ ਟੁੱਟ ਕੇ ਬਿਖਰ ਗਈ ਹਾਂ, ਪਰ ਇਸ ਘਰ ਨਾਲ ਮੇਰਾ ਰਿਸ਼ਤਾ ਮਰਦੇ ਦਮ ਤੱਕ ਨਿਭਣ ਵਾਲਾ ਹੈ। ਭਾਵੇਂ ਕਿੰਨੀ ਵੀ ਵਾਹ ਲਾ ਲੈਣ ਸਾਰੇ, ਮੈਂ ਕਿਤੇ ਨਹੀਂ ਜਾਣ ਵਾਲੀ। ਨਾ ਨਾ, ਬਿਲਕੁਲ ਵੀ ਨਹੀਂ, ਕਿਉਂਕਿ ਮੈਨੂੰ ਪਤਾ ਹੈ ਜਿਹੜੇ ਸ਼ਖਸ ਦੀ ਮੈਂ ਅੱਖ ਤਿਣਾ, ਉਹੀ ਸ਼ਖਸ ਮੈਨੂੰ ਜਾਨੋਂ ਪਿਆਰਾ ਹੈ।
ਮੇਰੀ ਆਦਤ ਬਣ ਗਈ ਉਹਦੇ ਨਾਲ ਰਹਿਣ ਦੀ, ਸਭ ਕੁਝ ਸਹਿਣ ਦੀ, ਪਰ ਉਸ ਨਾਲੋਂ ਦੂਰ ਹੋ ਕੇ, ਇਸ ਘਰ ਨਾਲੋਂ ਸਾਰੇ ਨਾਤੇ ਤੋੜ ਕੇ ਮੈਂ ਨਹੀਂ ਜਿਉ ਸਕਦੀ। ਨਹੀਂ ਨਹੀਂ, ਕਦੇ ਵੀ ਨਹੀਂ। ਮੈਂ ਭਾਵੇਂ ਸਾਰਾ ਦਿਨ ਆ ਕਮਰੇ ਤੇ ਬੈੱਡ ਤੇ ਹੀ ਪਈ ਆਂ, ਨਿਰਾਸ਼ਤਾ ਦੀ ਦਲਦਲ 'ਚ ਫਸੀ ਰਹਿੰਦੀ ਆਂ, ਪਰ ਪਾਪਾ ਮੰਮੀ ਜੀ ਫਿਰ ਵੀ ਮੈਨੂੰ ਹੌਸਲਾ ਦਿੰਦੇ ਰਹਿੰਦੇ ਨੇ। ਕਿੰਨਾ ਪਿਆਰ ਕਰਦੇ ਨੇ ਉਹ ਮੈਨੂੰ। ਕਿਰਤ ਭਾਵੇਂ ਮੰਮੀ ਪਾਪਾ ਦੇ ਕੰਨੀ ਮੁੱਢ ਬੈਠ ਕੇ ਬਥੇਰੀਆਂ ਪੱਟੀਆਂ ਪੜ੍ਹਾਉਂਦਾ ਪੁੱਠੀਆਂ ਸਿੱਧੀਆਂ, ਮੇਰੇ ਬਾਰੇ ਬਥੇਰਾ ਅਨਾਪ ਸ਼ਰਾਪ ਬੋਲਦਾ ਰਹਿੰਦਾ, ਪਰ ਮੰਮੀ ਪਾਪਾ ਉਹਦੀ ਕਿਸੇ ਵੀ ਗੱਲ ਤੇ ਗੌਰ ਨਹੀਂ ਕਰਦੇ। ਉਹ ਮੈਨੂੰ ਧੀਆਂ ਵਾਂਗ ਪਿਆਰ ਕਰਦੇ ਨੇ ਤੇ ਅਕਸਰ ਇਹੀ ਗੱਲ ਕਹਿੰਦੇ ਨੇ, ਕਿਰਤ ਤੂੰ ਬਹੁਤਾ ਨਾ ਬੋਲ, ਜਿਹੜੀਆਂ ਤੇਰੇ ਢਿੱਡ 'ਚ ਨੇ ਉਹ ਸਾਡੇ ਨੋਹਾਂ 'ਚ ਨੇ, ਨਾਲੇ ਅੰਮ੍ਰਿਤ ਸਾਡੀ ਨੂੰਹ ਵੀ ਆ ਤੇ ਧੀ ਵੀ ਆ। ਤੇਰੀਆਂ ਨਲਾਇਕੀਆਂ ਤੇ ਅਵਾਰਾਗਰਦੀਆਂ ਦਾ ਵੀ ਸਾਨੂੰ ਪਲ ਪਲ ਦੀ ਖਬਰ ਆ, ਢਕੀਆਂ ਹੀ ਰਿੱਝਣ ਦੇ, ਚੰਗਾ ਰਹੇਗਾ। ਇਹਨੇ ਕਿਤੇ ਨਹੀਂ ਜਾਣਾ, ਇੱਥੇ ਹੀ ਰਹਿਣਾ ਸਾਡੇ ਕੋਲ। ਭਾਵੇਂ ਮੰਮੀ ਪਾਪਾ ਮੇਰਾ ਪੂਰਾ ਸਾਥ ਦਿੰਦੇ, ਪਰ ਬਾਂਝਪਣ ਤੇ ਕਿਰਤ ਦੀ ਬੇਵਫਾਈ ਦੇ ਦੁੱਖ ਮੈਨੂੰ ਅੰਦਰੋਂ ਅੰਦਰ ਖਾਂਦੇ ਰਹਿੰਦੇ ਸੀ। ਸੋਚਦੀ ਮੱਥੇ ਹੱਥ ਮਾਰਦੀ, ਆਹ ਕੀ ਖੱਟਿਆ ਮੈਂ ਡੈਡ ਦੇ ਐਂਟੀ ਜਾ ਕੇ, ਕੀ ਮਤਲਬ ਹੁੰਦਾ ਇਹੋ ਜਿਹੀ ਲਵ ਮੈਰਿਜ ਦਾ। ਮੈਂ ਮੈਨੂੰ ਵੀ ਤਾਂ ਉਸ ਸਮੇਂ ਲੱਗਿਆ ਸੀ ਕਿ ਮੈਂ ਸਾਰੀ ਦੁਨੀਆ ਜਿੱਤ ਲਈ, ਸਿਕੰਦਰ ਵਾਂਗ। ਜਦੋਂ ਮੈਂ ਆਸੇ-ਪਾਸੇ ਮੰਡਰਾਉਂਦੀਆਂ ਤਿਤਲੀਆਂ ਚੋਂ ਕਿਰਤ ਨੂੰ ਸਦਾ ਲਈ ਆਪਣਾ ਬਣਾ ਲਿਆ ਸੀ, ਉਸ ਵਕਤ ਮੈਨੂੰ ਮੈਨੂੰ ਮੇਰੇ ਵਰਗਾ ਕੋਈ ਨਹੀਂ ਸੀ ਜਾਪਦਾ। ਕਿੰਨੇ ਹੀ ਚਿਰ ਬਾਅਦ ਜਦੋਂ ਮੈਂ ਮਨ ਹੌਲਾ ਕਰਕੇ ਬਾਥਰੂਮ ਚੋਂ ਨਿਕਲੀ ਤਾਂ ਮੇਰੀ ਆਵਾਜ਼ ਮੇਰੇ ਹਲਕ ਚੋਂ ਨਾ ਨਿਕਲੇ। ਮੰਮੀ ਪਤਾ ਨਹੀਂ ਕੀ ਆਖਦੀ ਮੁੜ ਗਈ ਤੇ ਲੌਬੀ 'ਚ ਜਾ ਕੇ ਪਾਪਾ ਕੋਲ ਬਹਿ ਗਈ। ਮੇਰੇ ਤੋਂ ਕੁਝ ਜਾਣਨ ਦੀ ਉਤਸੁਕਤਾ ਨਾਲ ਬੈਠੇ ਮੰਮੀ ਪਾਪਾ ਮੇਰੇ ਵੱਲ ਪ੍ਰਸ਼ਨਾਤਮਕ ਨਜ਼ਰਾਂ ਨਾਲ ਵੇਖ ਰਹੇ ਨੇ। ਮੈਂ ਕੁਰਸੀ ਖਿੱਚ ਕੇ ਨੀਵੀਂ ਪਾ ਕੇ ਬੈਠ ਗਈ। ਕੁੜੇ ਕੁੜੇ ਕਿਰਤ ਵੀ ਬਾਹਰੋਂ ਹੀ ਮੁੜ ਗਿਆ। ਤੈਨੂੰ ਗੁਸਲਖਾਨੇ ਵੜੀ ਨੂੰ ਘੰਟਾ ਹੋ ਗਿਆ। ਨਾ ਆਂਦੀ ਕੀ ਆ ਡਾਕਟਰਨੀ? ਕੀ ਦੱਸਿਆ ਉਹਨੇ ਜਿਹੜੇ ਟੈਸਟ ਲਏ ਸੀ? ਮੰਮੀ, ਉਹ ਸ਼ਾਇਦ ਮੈਨੂੰ ਕੋਈ ਢੁਕਵੇਂ ਸ਼ਬਦ ਨਹੀਂ ਸੀ ਔੜ ਰਹੇ। ਕਿੰਜ ਕਹਾਂ, ਕੀ ਕਹਾਂ, ਮੇਰੀ ਜ਼ੁਬਾਨ ਰੁਕ ਗਈ। ਕੁਝ ਦੱਸਾਂ ਜਾਂ ਨਾ? ਪਰ ਕਿਰਤ ਨੇ ਤਾਂ ਇਹ ਸਭ ਬੜੇ ਮਾਣ ਨਾਲ ਦੱਸਣਾ ਉਹਨਾਂ ਨੂੰ ਵਧਾ ਚੜ੍ਹਾ ਕੇ। ਮੇਰੇ ਮਨ ਵਿੱਚ ਇੱਕ ਆਵੇ ਇੱਕ ਜਾਵੇ ਕਿ ਕੀ ਦੱਸਾਂ, ਕਿਵੇਂ ਦੱਸਾਂ। ਅੰਮ੍ਰਿਤ, ਕੀ ਗੱਲ ਆ ਭਾਈ, ਦੱਸਦੀ ਨਹੀਂ ਕੁਝ? ਉਂਗਲਾਂ ਦੇ ਪੋਟੇ ਭੰਨਦੇ ਪਾਪਾ ਨੇ ਵੀ ਪੁੱਛ ਹੀ ਲਿਆ। ਮੇਜਰ ਪ੍ਰੋਬਲਮ ਆ ਮੇਰੀ, ਕਾਫੀ ਨੁਕਸ ਆ ਮੇਰੇ 'ਚ, ਜੋ ਕਦੇ ਵੀ ਠੀਕ ਨਹੀਂ ਹੋਣਾ।
ਥਿਰਕਦੀ ਜ਼ੁਬਾਨ ਨਾਲ ਮੈਂ ਇੰਨਾ ਹੀ ਮਸਾਂ ਬੋਲ ਸਕੀ। ਅਗਲੇ ਹੀ ਪਲ ਮੈਂ ਪਤਾ ਨਹੀਂ ਕਿਵੇਂ ਆਪਣਾ ਸਾਰਾ ਕੰਟਰੋਲ ਗਵਾ ਲਿਆ। ਆਪਣੇ ਸਿਰ ਵਿੱਚ ਦੋਵੇਂ ਹੱਥ ਮਾਰਦੀ ਮੰਮੀ ਦੇ ਗਲ ਲੱਗ ਕੇ ਚਿੰਬੜ ਗਈ। ਓਹੋ, ਕਮਲੀ ਨਾ ਹੋਵੇ ਤਾਂ। ਬਸ ਬਸ, ਇਹੋ ਜਿਹੀ ਕਿਹੜੀ ਬਿਮਾਰੀ ਦਾ ਇਲਾਜ ਹੈ ਨੀ ਧੀਏ। ਵਾਹਿਗੁਰੂ ਆਪੇ ਖੈਰ ਪਾਊ। ਉਹਨੂੰ ਫਿਕਰ ਆ ਆਪਣੇ ਸਾਰੇ ਜੀ ਜੰਤ ਦਾ। ਅਸੀਂ ਕਿਹੜਾ ਕੋਈ ਭੁੰਨ ਕੇ ਬੀਜੇ ਆ ਜਿਹੜਾ ਰੱਬ ਸਾਡੀ ਸੁਣੂ ਨਾ। ਮੈਨੂੰ ਦਿਲਾਸੇ ਦੇ ਕੇ ਮੇਰਾ ਮਨ ਧਰਾਉਣ ਲੱਗ ਪਏ। ਭਾਵੇਂ ਉਦਾਸੀ ਦੇ ਪਰਛਾਵੇਂ ਸਾਫ਼ ਉਹਨਾਂ ਦੇ ਚਿਹਰਿਆਂ 'ਤੇ ਵੀ ਦਿਸ ਰਹੇ ਸੀ। ਉਹ ਸ਼ਾਇਦ ਇੱਕ ਮਾਂ ਦੀ ਨਜ਼ਰ ਨਾਲ ਧੀ ਦੇ ਦੁੱਖ ਨੂੰ ਦੇਖ ਰਹੇ ਸਨ। ਮੈਨੂੰ ਪਤਾ ਹੀ ਨਾ ਲੱਗਾ ਕਿ ਕਦੋਂ ਮੈਂ ਉਹਨਾਂ ਦੇ ਪੈਰੀਂ ਹੱਥ ਲਾ ਕੇ ਕੁਰਸੀ 'ਤੇ ਬੈਠ ਨਾਰਮਲ ਹੋਣ ਦੀ ਕੋਸ਼ਿਸ਼ ਕਰਨ ਲੱਗ ਪਈ। ਉਸ ਦਿਨ ਤੋਂ ਬਾਅਦ ਤਾਂ ਕਿਰਤ ਦਾ ਨਸ਼ਾ ਹੋਰ ਵੀ ਵੱਧ ਗਿਆ। ਹਰ ਪਲ ਟੱਲੀ ਰਹਿ ਕੇ ਉਹ ਮੇਰੇ 'ਤੇ ਬਹੁਤ ਚਿੱਕੜ ਸੁੱਟਦਾ, ਗਾਲੀ ਗਲੋਚ ਵੀ ਕਰਦਾ। ਇਹ ਸਭ ਕਰਨ ਦਾ ਜਿਵੇਂ ਉਹਨੂੰ ਲਾਇਸੈਂਸ ਮਿਲ ਗਿਆ ਹੋਵੇ। ਸੋਚਦੀ ਆਂ, ਚਾਰ ਸਾਲ ਪਹਿਲਾਂ ਵਾਲਾ ਕਿਰਤ ਤੇ ਹੁਣ ਵਾਲੇ ਕਿਰਤ 'ਚ ਕਿੰਨਾ ਫਰਕ ਆ। ਕਦੇ ਕੋਈ ਇੰਨਾ ਵੀ ਚੇਂਜ ਹੋ ਸਕਦਾ? ਸ਼ਾਇਦ ਨਹੀਂ। ਤਾਂ ਫਿਰ ਕਿਰਤ ਕਿਉਂ? ਕਿਰਤ ਮੇਰੇ ਲਈ ਨਹੀਂ, ਆਪਣੇ ਮਾਂ-ਬਾਪ ਲਈ ਵੀ ਅਜਨਬੀ ਬਣ ਗਿਆ ਸੀ। ਖੁੱਲ੍ਹੇ ਪੈਸੇ ਤੇ ਗਲਤ ਦੋਸਤਾਂ ਨੇ ਉਹਦਾ ਦਿਮਾਗ ਖਰਾਬ ਕਰਤਾ ਸੀ। ਬਾਹਰਲੀ ਦੁਨੀਆ ਉਸ ਨੂੰ ਆਪਣੀ ਤੇ ਪਿਆਰੀ ਲੱਗਦੀ ਸੀ, ਪਰ ਘਰ ਦੇ ਜਿਵੇਂ ਉਸ ਨੂੰ ਆਪਣੇ ਦੁਸ਼ਮਣ ਹੀ ਦਿਸਦੇ। ਮੈਨੂੰ ਗੁੱਸਾ ਤਾਂ ਬਹੁਤ ਆਉਂਦਾ ਕਿ ਮੈਂ ਕਿਉਂ ਇਸ ਬੇਕਦਰੀ ਲਈ ਆਪਣੀ ਜ਼ਿੰਦਗੀ ਬਰਬਾਦ ਕਰ ਰਹੀ ਹਾਂ। ਛੱਡ ਦੇਵਾਂ ਇਹਨੂੰ, ਕਰ ਦੇਵਾਂ ਇਹਦੀ ਖੁਆਇਸ਼ ਪੂਰੀ। ਪਰ ਇਸ ਬੁੱਢੇ ਮਾਂ-ਬਾਪ ਦਾ ਕੀ ਕਸੂਰ ਆ? ਉਹਨਾਂ ਨੇ ਤਾਂ ਪਹਿਲੇ ਦਿਨ ਤੋਂ ਹੀ ਮੈਨੂੰ ਆਪਣੀ ਧੀ ਬਣਾ ਲਿਆ ਸੀ। ਕਿਰਤ ਨਾਲੋਂ ਵੀ ਵੱਧ ਪਿਆਰ ਦਿੱਤਾ ਮੈਨੂੰ। ਮੈਂ ਆਪਣੀਆਂ ਖੁਸ਼ੀਆਂ ਲਈ ਕਿਵੇਂ ਉਹਨਾਂ ਦੀਆਂ ਸੱਧਰਾਂ ਦੀ ਕੁਰਬਾਨੀ ਦੇ ਦੇਵਾਂ? ਕਿਰਤ ਦੇ ਦੋਸਤ, ਖਾਸ ਕਰ ਵਿੱਕੀ ਤੇ ਕੁਲਦੀਪ, ਜਿਨ੍ਹਾਂ ਨੇ ਇਹਨੂੰ ਨਸ਼ੇ ਦੀ ਆਦਤ ਲਾਈ ਸੀ ਤੇ ਕੁੜੀਆਂ ਦੇ ਚੱਕਰਾਂ 'ਚ ਪਾ ਕੇ ਨਾ ਮੁੱਕਣ ਵਾਲੇ ਚੱਕਰਾਂ 'ਚ ਪਾ ਦਿੱਤਾ ਸੀ। ਉਹ ਘਰ ਦਾ ਰਸਤਾ ਹੀ ਭੁੱਲ ਗਿਆ। ਉਹਦੇ ਇਹਨਾਂ ਲੱਛਣਾਂ ਨੇ ਮੈਨੂੰ ਬਹੁਤ ਗੁੱਸਾ ਤੇ ਘਿਰਣ ਆਉਂਦੀ। ਜੀ ਕਰਦਾ ਤੋੜ ਦੇਵਾਂ ਇਸ ਰਿਸ਼ਤੇ ਨੂੰ ਇੱਕ ਹੀ ਝਟਕੇ ਨਾਲ। ਉਹਦੇ ਤਾਨਿਆਂ ਦੇ ਤਿੱਖੇ ਤੀਰ ਭਾਵੇਂ ਮੇਰੀ ਰੂਹ ਦੇ ਲੰਗਾਰ ਕਰ ਦਿੰਦੇ, ਮੇਰੀ ਸੈਲਫ ਰਿਸਪੈਕਟ ਨੂੰ ਮਨਫੀ ਕਰ ਦਿੰਦੇ, ਪਰ ਫਰਜ਼ਾਂ ਦੀ ਲਾਈਨ ਮੈਂ ਕਦੇ ਕ੍ਰਾਸ ਨਹੀਂ ਸੀ ਕਰ ਸਕਦੀ। ਕਦੇ ਮੰਮੀ ਪਾਪਾ ਨੂੰ ਦੁਖੀ ਨਾ ਵੇਖ ਸਕਦੀ। ਮੇਰੇ ਲਈ ਡਿਸੀਜ਼ਨ ਲੈਣਾ ਕੋਈ ਵੱਡੀ ਗੱਲ ਨਹੀਂ ਸੀ। ਮੈਨੂੰ ਪਤਾ ਮੈਂ ਪੜ੍ਹੀ ਲਿਖੀ ਹਾਂ, ਪੈਰਾਂ 'ਤੇ ਖੜ੍ਹੀ ਹੋ ਜਾਵਾਂਗੀ। ਆਪਣੇ ਹੱਕਾਂ ਲਈ ਕਾਨੂੰਨ ਦਾ ਸਹਾਰਾ ਵੀ ਲੈਣਾ ਜਾਣਦੀ ਹਾਂ ਮੈਂ। ਪਰ ਭੋਲੇ ਭਾਲੇ ਮਾਂ ਪਿਓ ਦੀਆਂ ਉਮੀਦਾਂ ਨੂੰ ਲਤਾੜ ਕੇ ਕਿਵੇਂ ਅੱਗੇ ਲੰਘ ਜਾਵਾਂ? ਮੇਰੇ ਲਈ ਇਹ ਬਹੁਤ ਸਖਤ ਇਮਤਿਹਾਨ ਦੀਆਂ ਘੜੀਆਂ ਨੇ।
ਔਲਾਦ ਦੇ ਸੁੱਖ 'ਚ ਤੜਫਦੀ ਇਹ ਵੀ ਵਿਚਾਰਦੀ ਹਾਂ ਕਿ ਕਿਰਤ ਵੀ ਤਾਂ ਇਕਲੌਤਾ ਹੀ ਪੁੱਤ ਆ, ਕਿਵੇਂ ਮਾਪਿਆਂ ਨੇ ਖੂਹੀ ਜਾਲ ਪਾ ਕੇ ਲਿਆ ਇਹ। ਮੰਮੀ ਦੱਸਦੀ ਹੁੰਦੀ ਸੀ ਕਿ ਕਿਰਤ ਉਹਨਾਂ ਦੇ ਵਿਆਹ ਤੋਂ ਦਸ ਸਾਲ ਬਾਅਦ ਪੈਦਾ ਹੋਇਆ। ਮੰਮੀ ਪਾਪਾ ਨੇ ਨਾ ਕੋਈ ਡਾਕਟਰੀ ਇਲਾਜ ਦਾ ਖਹਿੜਾ ਛੱਡਿਆ ਤੇ ਨਾ ਹੀ ਕਿਸੇ ਸਾਧ ਬਾਬੇ ਦਾ ਡੇਰਾ। ਡਾਕਟਰ ਤਾਂ ਆਪਦੀ ਵਾਹ ਲਾ ਕੇ ਥੱਕ ਗਏ ਸੀ। ਫਿਰ ਥਰਾਜ ਵਾਲੇ ਸੰਤਾਂ ਨੇ ਇਲਾਜ ਕੀਤਾ। ਆਂਦੇ ਸੀ, ਤੁਸੀਂ ਕਿੱਥੋਂ ਪੁੱਤ ਭਾਲਦੇ ਹੋ? ਤੁਹਾਡੇ ਸ਼ਰੀਕਾਂ ਨੇ ਤਾਂ ਕੁੱਖ ਹੀ ਇੰਨੇ ਤਕੜੇ ਤਰੀਕੇ ਨਾਲ ਬੰਨ੍ਹੀ ਹੋਈ ਆ, ਕਿਸੇ ਦੇ ਸਮਝਣ ਵਾਲਾ ਤਾਂ ਸਵਾਲ ਹੀ ਨਹੀਂ ਬਚਿਆ। ਚੰਗੇ ਕਰਮ ਕੀਤੇ ਐ ਤੁਸੀਂ ਜੋ ਤੁਹਾਡਾ ਮੂੰਹ ਇੱਧਰ ਨੂੰ ਹੋ ਗਿਆ। ਪਰ ਇਹ ਕੀ ਸੁੱਖ ਦੇ ਰਿਹਾ ਆਪਣੇ ਮਾਪਿਆਂ ਨੂੰ? ਕਿਹੜੀ ਕਮੀ ਛੱਡਤੀ ਉਹਨਾਂ ਨੂੰ ਪਰੇਸ਼ਾਨ ਕਰਨ ਦੀ ਇਹਨੇ? ਮੇਰੇ ਵਾਂਗ ਉਹ ਵੀ ਬਥੇਰੀ ਵਾਰ ਬਲਦੀ ਤੇ ਬੁੱਥੀ ਆ ਜਾਂਦੇ ਨੇ। ਜੇ ਕਦੇ ਟੋਕਦੇ ਨੇ ਤਾਂ ਉਹਨਾਂ ਨੂੰ ਗਾਲੀ ਗਲੋਚ ਤੇ ਆ ਜਾਂਦਾ ਕਿ ਇਹੋ ਜਿਹੀ ਔਲਾਦ ਕੋਲੋਂ ਕੀ ਥੁੜਿਆ ਪਿਆ ਹੈ। ਐਦੋਂ ਤਾਂ ਸੱਚੀ ਕਦੇ-ਕਦੇ ਤਾਂ ਮੰਮੀ ਬੜਾ ਮਨ ਖਰਾਬ ਕਰਦੇ ਆ, ਬੜਾ ਰੋਂਦੇ ਪਿੱਟਦੇ ਆ। ਵੇ ਨਕੱਫਣਿਆ, ਤੇਰੇ ਵੱਲੋਂ ਕੀ ਥੁੜਿਆ ਪਿਆ ਸੀ? ਐਦੋਂ ਤਾਂ ਰੱਬ ਸਾਨੂੰ ਇੱਕ ਧੀ ਦੇ ਦਿੰਦਾ। ਤੇ ਪਾਪਾ ਵੀ ਟੋਕਦੇ, ਲੈ ਦੱਸ, ਆਹ ਧੀ ਰੱਬ ਨੇ ਦਿੱਤੀ ਤਾਂ ਹੋਈ ਆਪਾਂ ਨੂੰ, ਐਦੋਂ ਚੰਗੀ ਧੀ ਹੋਰ ਕਿਹੜੀ ਮਿਲਣੀ ਸੀ ਆਪਾਂ ਨੂੰ? ਹਾਏ ਵੇ ਰੱਬਾ, ਅਸੀਂ ਤਾਂ ਇਸ ਜਵਾਕੜੀ ਦੀ ਜੂਨ ਵੀ ਖਰਾਬ ਕਰਤੀ ਇਹਦੇ ਨਾਲ ਵਿਆਹ ਕੇ, ਉਹਦਾ ਵੀ ਸ਼ਰਾਪ ਲੈਂਦੇ ਹਾਂ। ਮੈਂ ਮੰਮੀ ਦੇ ਕੋਲ ਆ ਕੇ ਦਿਲਾਸੇ ਦਿੰਦੀ, ਚੱਲ ਕੋਈ ਨਹੀਂ ਮੰਮੀ, ਕੀ ਪਤਾ ਰੱਬ ਸਾਡੀ ਵੀ ਸੁਣ ਲੇ, ਇਹਨੂੰ ਵੀ ਕੋਈ ਸਮੱਤ ਬਖਸ਼ ਦੇਵੇ। ਮੈਂ ਤਾਂ ਸ਼ਰਮ ਦੀ ਮਾਰੀ ਕਦੇ ਆਪਣੇ ਮਾਪਿਆਂ ਨੂੰ ਵੀ ਨਹੀਂ ਦੱਸਦੀ ਕਿ ਕਿਵੇਂ ਸਾਰੀ ਸਾਰੀ ਰਾਤ ਮੈਂ ਕਿਰਤ ਨੂੰ ਉਡੀਕਦੀ ਰਹਿੰਦੀ ਹਾਂ। ਹੁਣ ਅੱਖਾਂ 'ਚ ਘਸੁੰਨ ਦੇ ਕੇ ਰੋਨੀ ਹਾਂ ਆਪਣੇ ਫੈਸਲਿਆਂ ਤੇ। ਜਦ ਪਾਪਾ ਨੇ ਕੋਲ ਬਿਠਾ ਕੇ ਕਿੰਨੇ ਪਿਆਰ ਨਾਲ ਸਮਝਾਇਆ ਸੀ ਮੈਨੂੰ, ਅੰਮ੍ਰਿਤ ਬੇਟੇ, ਮੈਂ ਸਹਿਮਤ ਹਾਂ ਤੇਰੇ ਫੈਸਲੇ ਨਾਲ। ਠੀਕ ਆ, ਕਿਰਤ ਸੋਹਣਾ ਸੁਨੱਖਾ, ਘਰ-ਬਾਰ ਵੀ ਤਕੜਾ, ਪਰ ਮੈਂ ਚਾਹੁੰਦਾ ਕਿ ਪਹਿਲਾਂ ਤੂੰ ਆਪਣੀ ਪੜ੍ਹਾਈ ਖਤਮ ਕਰ, ਆਪਣੇ ਪੈਰਾਂ 'ਤੇ ਖੜ੍ਹੀ ਹੋ ਜਾ, ਫਿਰ ਡਿਸੀਜ਼ਨ ਲੈ ਲਵੀਂ। ਮੇਰੀ ਰੀਝ ਆ ਕਿ ਤੂੰ ਐਮ ਏ ਤੋਂ ਬਾਅਦ ਐਮ ਫਿਲ, ਫਿਰ ਪੀ ਐਚ ਡੀ ਕਰਕੇ ਪ੍ਰੋਫੈਸਰ ਬਣੀ ਦੇਖਾਂ ਤੈਨੂੰ। ਮੈਂ ਵਿੱਚੋਂ ਹੀ ਬੋਲ ਉੱਠੀ ਸੀ, ਪਾਪਾ, ਕਿਰਤ ਕਹਿੰਦਾ ਹੈ ਕਿ ਮੈਂ ਵਿਆਹ ਤੋਂ ਬਾਅਦ ਵੀ ਪੜ੍ਹ ਸਕਦੀ ਹਾਂ, ਅਸੀਂ ਕਿਹੜਾ ਤੇਥੋਂ ਕੋਈ ਕੰਮ ਕਰਾਉਣਾ, ਨਾਕਰ ਚਾਕਰ ਵਾਧੂ ਨੇ। ਪਾਪਾ ਠੰਡਾ ਹੋਕਾ ਭਰ ਕੇ ਬਿਨਾਂ ਮੇਰੇ ਵੱਲ ਵੇਖੇ ਕੁਰਸੀ ਤੋਂ ਉੱਠ ਖੜੋਏ ਸੀ, ਜਿਵੇਂ ਤੇਰੀ ਮਰਜ਼ੀ ਤੇਰੀ ਲਾਈਫ ਆ ਕਹਿ ਰਹੇ ਹੋਣ। ਓਹੋ, ਰਾਤ ਦੇ ਇੱਕ ਵੱਜ ਗਏ। ਕਦੋਂ ਦਾ ਕਿਰਤ ਦਾ ਫੋਨ ਟਰਾਈ ਕਰੀ ਜਾ ਰਹੀ ਹਾਂ, ਹਜੇ ਤੱਕ ਨਹੀਂ ਫੋਨ ਲੱਗਿਆ ਤੇ ਨਾ ਆਪ ਆਇਆ। ਕਦੇ ਸਮੇਂ ਸਿਰ ਆ ਕੇ ਮੇਰੇ ਹੱਥ ਦੀ ਰੋਟੀ ਨਹੀਂ ਖਾਧੀ ਉਹਨੇ। ਅੱਧੀ ਰਾਤ ਨੂੰ ਘਰੇ ਆਉਂਦਾ ਤੇ ਪਤਾ ਨਹੀਂ ਬਾਹਰੋਂ ਕੀ ਕੀ ਖਾ ਪੀ ਕੇ ਆਉਂਦਾ। ਸਰੀਰ ਜਮਾਂ ਹੀ ਪਿੰਜਰ ਬਣਦਾ ਜਾਂਦਾ ਉਹਦਾ। ਆ ਕੇ ਮੂਧੇ ਮੂੰਹ ਬੈੱਡ ਤੇ ਡਿੱਗ ਪੈਂਦਾ। ਕਈ ਵਾਰ ਤਾਂ ਉਹਦੇ ਕੱਪੜੇ ਵੀ ਨਹੀਂ ਬਦਲੇ ਹੁੰਦੇ।
ਤੇ ਕਦੇ-ਕਦੇ ਤਾਂ ਬੂਟ ਤੱਕ ਵੀ ਨਹੀਂ ਲਾਹੁੰਦਾ। ਮੈਨੂੰ ਬੜਾ ਗੁੱਸਾ ਆਉਂਦਾ ਉਹਦੀਆਂ ਇਹਨਾਂ ਹਰਕਤਾਂ ਤੇ। ਕਦੇ-ਕਦੇ ਤਰਸ ਵੀ ਬਹੁਤ ਆਉਂਦਾ। ਵੇ ਕਿਰਤ, ਤੂੰ ਕੀ ਸੀ ਤੇ ਕੀ ਬਣ ਗਿਆ? ਕਿਉਂ ਕਿਰਤ, ਕਿਉਂ? ਤੂੰ ਤਾਂ ਮੈਨੂੰ ਅੰਤਾਂ ਦਾ ਪਿਆਰ ਕਰਦਾ ਹੁੰਦਾ ਸੀ। ਤੇਰੀ ਤਾਂ ਸੋਚ ਹੀ ਬੜੀ ਉੱਚੀ ਸੁੱਚੀ ਸੀ। ਤੇਰੇ ਵਿਚਾਰਾਂ ਦੀ ਤਾਂ ਮੈਂ ਗੁਲਾਮ ਸੀ। ਮੈਂ ਤੇਰੇ ਸੁਭਾਅ ਤੇ ਤੇਰੀ ਸੋਚ ਨੂੰ ਪਿਆਰ ਕੀਤਾ ਸੀ, ਤੇਰੇ ਪੈਸੇ ਜਾਂ ਸੁਹੱਪਣ ਨੂੰ ਨਹੀਂ। ਕਿਰਤ ਤੇ ਮੇਰੇ ਨਜ਼ਦੀਕ ਕਾਲਜ ਤੋਂ ਰਿਤੂ ਹੀ ਸੀ। ਹੁਣ ਤਾਂ ਉਹ ਕਦੇ ਰਿਤੂ ਨਾਲ ਵੀ ਗੱਲ ਨਹੀਂ ਕਰਦਾ। ਹੁਣ ਸ਼ਹਿਰ ਦੇ ਜਿੰਨੇ ਵੀ ਨਸ਼ੇੜੀ ਤੇ ਘਟੀਆ ਮੁੰਡੇ ਸਾਰੇ ਉਹਦੇ ਦੋਸਤ ਬਣ ਗਏ ਤੇ ਉਸ ਟਾਈਪ ਦੀਆਂ ਕੁੜੀਆਂ ਨਾਲ ਦੋਸਤੀ ਹੋ ਗਈ। ਕਿਰਤ ਦੇ ਸੁੱਤੇ ਪਏ ਦੇ ਚਿਹਰੇ ਵੱਲ ਮੈਂ ਘੰਟਿਆਂ ਬੱਧੀ ਨਿਹਾਰਦੀ ਹਾਂ, ਸਵੈ ਪੜਚੋਲ ਕਰਦੀ ਹਾਂ। ਇਹ ਮੇਰਾ ਉਹੀ ਕਿਰਤ ਹੈ ਜਿਹੜਾ ਇੱਕ ਪਲ ਵੀ ਮੇਰੇ ਚਿਹਰੇ ਤੇ ਉਦਾਸੀ ਨਹੀਂ ਸੀ ਵੇਖ ਸਕਦਾ। ਕੋਈ ਇਸ ਹੱਦ ਤੱਕ ਵੀ ਬਦਲ ਸਕਦਾ, ਸਭ ਕੁਝ ਠੀਕ ਠਾਕ ਹੁੰਦੇ ਹੋਏ ਵੀ। ਹੁਣ ਤਾਂ ਸਾਡੇ ਚੋਂ ਕਿਸੇ ਇੱਕ ਨਾਲ ਵੀ ਗੱਲ ਨਹੀਂ ਕਰਦਾ ਉਹ। ਮਹੀਨੇ ਹੋ ਗਏ ਉਹਨੇ ਮੈਨੂੰ ਟੱਚ ਤੱਕ ਨਹੀਂ ਕੀਤਾ। ਫਿਜ਼ੀਕਲ ਰਿਲੇਸ਼ਨ ਤਾਂ ਬਹੁਤ ਦੂਰ ਦੀ ਗੱਲ ਆ। ਹੁਣ ਕਿਰਤ ਨੂੰ ਮੇਰੀ ਖੂਬਸੂਰਤੀ ਦਿਸਦੀ ਨਹੀਂ। ਮੈਨੂੰ ਆਪਣੇ ਆਪ ਤੇ ਗੁੱਸਾ ਆਉਂਦਾ, ਨਾਲੇ ਇਸ ਆਗਿਆਕਾਰੀ ਨੂੰਹ ਤੇ। ਗਲ ਘੁੱਟ ਦੇਣਾ ਇਸ ਫਰਜ਼ ਤੇ ਅਸੂਲਾਂ 'ਚ ਬੱਝੀ ਬਹੁਤੀ ਆਗਿਆਕਾਰੀ ਨੂੰਹ ਦਾ ਹੁਣ ਮੈਂ। ਮੈਂ ਬਹੁਤ ਚੁਲਬੁਲੀ ਜਿਹੀ ਅੰਮ੍ਰਿਤ ਹੁੰਦੀ ਸੀ, ਜੋ ਆਪਣੀ ਜ਼ਿੰਦਗੀ 'ਚ ਬਹੁਤ ਪਿਆਰ ਕਰਦੀ ਸੀ। ਭਰਪੂਰ ਜੀਣ ਦੀ ਇੱਛੁਕ ਸੀ ਮੈਂ। ਹੁਣ ਜੀਣ ਦੇ ਨਾਮ ਤੇ ਤਿਲ-ਤਿਲ ਕਰਕੇ ਮਰਦੀ ਰਹਿੰਦੀ ਹਾਂ। ਕੀ ਮੈਂ ਇੱਦਾਂ ਹੀ ਸਾਰੀ ਉਮਰ ਤੜਪਦੀ ਰਹਾਂਗੀ? ਨਹੀਂ ਨਹੀਂ, ਕੋਈ ਲੋੜ ਨਹੀਂ। ਇਸ ਸਮਾਜ ਨੇ ਫਿਰ ਕੀ ਮੇਰੇ ਗਲ ਮੈਡਲ ਪਾ ਦੇਣੇ ਆ? ਨਾਲੇ ਜਦੋਂ ਕਿਰਤ ਨੂੰ ਇਸ ਘਰ ਦੀ ਪਰਵਾਹ ਨਹੀਂ, ਮੈਨੂੰ ਬਾਹਲੀ ਆ। ਮਾਂ ਬਾਪ ਉਹਦੇ ਨੇ, ਮੇਰੇ ਕੀ ਲੱਗੇ? ਉਹ ਆਪ ਤਾਂ ਦੋਵੇਂ ਜੀਅ ਇੱਕ ਦੂਜੇ ਦੇ ਸਾਹੀ ਜਿਉਂਦੇ ਆ ਹਜੇ ਤੱਕ ਵੀ। ਮੈਂ ਕਿਉਂ ਦੋਜ਼ਖ ਦੀ ਅੱਗ 'ਚ ਮੱਚਦੀ ਰਹਾਂ ਫਿਰ? ਆਹੀ ਤਾਂ ਚਾਰ ਦਿਨ ਜ਼ਿੰਦਗੀ ਦੇ ਨੇ, ਹੱਸਣ ਖੇਡਣ ਦੇ, ਇੰਜੋਏ ਕਰਨ ਦੇ। ਬਸ ਬਹੁਤ ਹੋ ਗਿਆ। ਦੱਸ ਦਿਆਂਗੀ ਮੰਮੀ ਪਾਪਾ ਨੂੰ ਕਿ ਬੱਚਾ ਕੀ ਕੰਧਾਂ 'ਚੋਂ ਪੈਦਾ ਹੋ ਜੇ। ਕਿਰਤ ਤਾਂ ਮੇਰੇ ਨੇੜੇ ਵੀ ਨਹੀਂ ਆਉਂਦਾ। ਕਿਰਤ ਤਾਂ ਮੇਰੇ ਨਾਲ ਕੋਈ ਫਿਜ਼ੀਕਲ ਰਿਲੇਸ਼ਨ ਹੀ ਨਹੀਂ ਬਣਾਉਂਦਾ। ਮੈਨੂੰ ਪੂਰਾ ਯਕੀਨ ਹੈ ਕਿ ਮੇਰੇ 'ਚ ਕੋਈ ਨੁਕਸ ਨਹੀਂ ਹੋ ਸਕਦਾ। ਨਹੀਂ, ਮੈਂ ਆਪਣਾ ਚੰਗਾ ਮਾੜਾ ਸੋਚ ਸਕਦੀ ਹਾਂ। ਮੈਨੂੰ ਕਿਸੇ ਵੀ ਸਹਾਰੇ ਦੀ ਲੋੜ ਨਹੀਂ, ਨਾ ਇਸ ਘਰ ਦੀ, ਨਾ ਉਸ ਘਰ ਦੀ, ਜਿੱਥੇ ਮੇਰੇ ਜੰਮਣ ਵਾਲਿਆਂ ਨੇ ਮੈਨੂੰ ਪਤਾ ਨਹੀਂ ਮੈਨੂੰ ਮਿਹਣੇ ਮਾਰ-ਮਾਰ ਕੇ ਜਿਉਣਾ ਮੇਰਾ ਦੁੱਭਰ ਕਰ ਦੇਣਾ। ਮੈਂ ਜੌਬ ਕਰੂੰਗੀ। ਰੀਤੂ ਨੂੰ ਆਖਦੀ ਹਾਂ, ਪਤਾ ਕਰੇ ਸ਼ਹਿਰ ਵਿੱਚ ਜਿੰਨੇ ਵੀ ਵਧੀਆ ਕਾਲਜ ਨੇ, ਤਾਂ ਕਿ ਮੈਂ ਦੁਬਾਰਾ ਸਟੱਡੀ ਸ਼ੁਰੂ ਕਰ ਸਕਾਂ। ਮੈਂ ਆਦਮਕੱਦ ਸ਼ੀਸ਼ੇ ਅੱਗੇ ਖੜ੍ਹੀ ਜਿਵੇਂ ਭਖ ਗਈ ਹਾਂ। ਮੇਰੇ ਹੱਡਾਂ ਦਾ ਸੇਕ ਮੇਰੇ ਕੰਨਾਂ ਤੱਕ ਸਾੜ ਪਾਉਣ ਲੱਗ ਪਿਆ। ਮੇਰਾ ਚਿਹਰਾ ਲਾਲ ਸੁਰਖ ਹੋ ਗਿਆ। ਅੱਧੀ ਰਾਤ ਹੋ ਗਈ। ਮੈਂ ਰਿਤੂ ਨੂੰ ਫੋਨ ਡਾਇਲ ਕਰਦੀ ਹਾਂ। ਰਿਤੂ ਰਿਤੂ ਦਸ ਸਾਲ ਤੋਂ ਮੇਰੀ ਦੋਸਤ ਆ, ਜੋ ਹਰ ਦੁੱਖ ਸੁੱਖ 'ਚ ਮੇਰੇ ਸ਼ਰੀਕ ਹੋ ਰਹੀ ਆ। ਜਦ ਕਦੇ ਮੈਂ ਮੁਸੀਬਤ 'ਚ ਘਿਰੀ ਹੁੰਦੀ ਹਾਂ, ਰਿਤੂ ਨੇ ਹੱਥ ਫੜ ਕੇ ਮੈਨੂੰ ਉਸੇ ਦਲਦਲ 'ਚੋਂ ਕੱਢਿਆ। ਜਦ ਵੀ ਪਰੇਸ਼ਾਨ ਹੁੰਦੀ ਆ ਤਾਂ ਰਿਤੂ ਹੀ ਯਾਦ ਆਉਂਦੀ ਆ। ਮੇਰੀ ਦੋਸਤ, ਮੇਰੀ ਭੈਣ, ਮੇਰੇ ਪੇਕੇ ਵੀ ਕਹਿ ਲਵਾਂ ਤਾਂ ਸਹੀ ਹੋਵੇਗਾ। ਰਿਤੂ ਘਬਰਾਈ ਹੋਈ ਹੜਬੜਾਈ ਜਿਹੀ ਨੇ ਮੇਰਾ ਫੋਨ ਚੁੱਕਦੀ ਬੋਲੀ, ਕੀ ਗੱਲ, ਸੁੱਖ ਤਾਂ ਹੈ ਯਾਰ, ਇੰਨੀ ਰਾਤ ਨੂੰ ਕਾਲ ਕੀਤੀ ਆ? ਹਾਂ ਹਾਂ, ਸਭ ਠੀਕ ਆ, ਵੈਸੇ ਹੀ ਰਿਤੂ, ਮੈਂ ਤੈਨੂੰ ਕੁਝ ਕਹਿਣਾ ਸੀ। ਹਾਂ ਦੱਸ ਛੇਤੀ, ਕੀ ਆ? ਆਪਣੇ ਫਿਊਚਰ ਬਾਰੇ ਸੋਚ, ਸੋਚਦੀ ਕਿਉਂ ਨਹੀਂ ਤੂੰ? ਤੂੰ ਹੱਥ ਤੇ ਹੱਥ ਧਰੀ ਬੈਠੀ ਐ। ਰਿਤੂ, ਤੂੰ ਕਿੰਨੀ ਦੇਰ ਤੋਂ ਮੈਨੂੰ ਕਹਿ ਰਹੀ ਐ ਨਾ ਕਿ ਤੈਨੂੰ ਜ਼ਰੂਰ ਕਿਸੇ ਡਾਕਟਰ ਨੂੰ ਮਿਲਣਾ ਚਾਹੀਦਾ। ਇੱਕ ਡਾਕਟਰ ਨੇ ਜੋ ਕਹਿਤਾ ਤੂੰ ਸੱਚ ਮੰਨ ਬੈਠੀ ਐ। ਹੁਣ ਮੈਂ ਸੋਚਿਆ ਰਿਤੂ, ਇੱਕ ਤਾਂ ਮੈਂ ਕੱਲ੍ਹ ਨੂੰ ਕਿਸੇ ਵਧੀਆ ਡਾਕਟਰ ਨੂੰ ਮਿਲਣਾ ਤੇ ਇੱਕ ਸਾਰੇ ਵਧੀਆ ਕਾਲਜ ਵਿੱਚ ਮੇਰੇ ਨਾਲ ਚੱਲੀਂ। ਮੈਂ ਆਪਣੀ ਸਟੱਡੀ ਦੁਬਾਰਾ ਸ਼ੁਰੂ ਕਰੂੰਗੀ। ਬਸ ਮੈਂ ਸੋਚ ਲਿਆ, ਮੇਰੇ ਲਈ ਦੋ ਕੰਮਾਂ ਨੂੰ ਨੇਪਰੇ ਚਾੜ੍ਹਨ ਲਈ ਤੇਰਾ ਸਾਥ ਜ਼ਰੂਰੀ ਆ। ਤੂੰ ਕੱਲ੍ਹ ਨੂੰ ਛੁੱਟੀ ਕਰ ਲਵੀਂ। ਬਸ ਇਹੀ ਕਹਿਣਾ ਸੀ। ਓ ਗੁੱਡ ਗੁੱਡ, ਵਾਕਈ ਹੁਣ ਤੂੰ ਕੀਤੀ ਏ ਕੋਈ ਅਕਲ ਵਾਲੀ ਗੱਲ। ਚੱਲ ਮਿਲਦੇ ਆਂ ਫਿਰ ਸਵੇਰੇ। ਸਵੇਰੇ ਨੌ ਵਜੇ ਰੈਡੀ ਰਹੀਂ। Okay, bye, good night. ਜਿਵੇਂ ਮੈਂ ਹਿੱਕ ਤੇ ਪਿਆ ਪੱਥਰ ਪਰੇ ਵਗਾਹ ਮਾਰਿਆ ਹੋਵੇ, ਅੱਖਾਂ ਬੰਦ ਕਰਕੇ ਸੌਣ ਦੀ ਕੋਸ਼ਿਸ਼ ਕਰਨ ਲੱਗ ਪਈ। ਬਾਹਰ ਕਿਸੇ ਦੀ ਉੱਚੀ ਆਵਾਜ਼ ਸੁਣ ਕੇ ਮੇਰੀ ਅੱਖ ਖੁੱਲ੍ਹ ਗਈ। ਉੱਠ ਕੇ ਆਵਾਜ਼ ਦੇ ਕੰਨ ਬੜੀਕੇ ਲੈਂਦੀ ਬਾਹਰ ਵੱਲ ਵੇਖਦੀ ਹਾਂ। ਕਾਫੀ ਦਿਨ ਚੜ੍ਹ ਗਿਆ। ਕਿਰਤ ਪਤਾ ਨਹੀਂ ਕਦੋਂ ਆਇਆ ਤੇ ਸੋਫੇ ਤੇ ਸੁੱਤਾ ਪਿਆ, ਲੱਤਾਂ ਥੱਲੇ ਲਮਕ ਰਹੀਆਂ ਨੇ। ਕਈ ਵਾਰ ਸੋਫੇ ਤੇ ਪਾਸੇ ਜਿਹੇ ਮਾਰਦਾ ਜਦੋਂ ਹੇਠਾਂ ਡਿੱਗਣ ਲੱਗਿਆ ਤਾਂ ਉੱਠ ਕੇ ਖੜੋ ਗਿਆ ਤੇ ਬੈੱਡ ਤੇ ਧੜੰਮ ਜਾ ਡਿੱਗਿਆ। ਹਜੇ ਵੀ ਨਸ਼ਾ ਕਾਫੀ ਚੜ੍ਹਿਆ ਹੋਇਆ ਲੱਗ ਰਿਹਾ। ਬਾਹਰੋਂ ਆਉਂਦੀਆਂ ਆਵਾਜ਼ਾਂ ਸੁਣ ਮੈਂ ਬਾਹਰ ਚਲੀ ਜਾਂਦੀ ਹਾਂ। ਬਾਹਰ ਲੌਬੀ 'ਚ ਮੇਰੇ ਮੰਮੀ ਪਾਪਾ ਤੇ ਦੋ ਤਿੰਨ ਜਣੇ ਹੋਰ ਅਜਨਬੀ ਨੇ। ਇੱਕ ਕੁੜੀ ਰੋ ਰੋ ਕੇ ਹੱਥ ਪੈਰ ਮਾਰ ਰਹੀ ਆ ਤੇ ਦੱਸ ਰਹੀ ਆ ਭਰੜਾਈ ਆਵਾਜ਼ 'ਚ। ਮੈਂ ਮੈਂ ਕੋਲੇ ਪਹੁੰਚਦੀ ਹਾਂ ਤੇ ਮੇਰਾ ਮੱਥਾ ਠਣਕਿਆ। ਇਹ ਤਾਂ ਉਹੀ ਕੁੜੀ ਆ ਜਿਹਦੀ ਫੋਟੋ ਅਕਸਰ ਮੈਂ ਕਿਰਤ ਦੇ ਫੋਨ 'ਚ ਦੇਖਦੀ ਹਾਂ। ਸ਼ਾਇਦ ਰੂਪਾਲੀ? ਹਾਂ, ਪੱਕਾ ਰੂਪਾਲੀ ਆ। ਇਹਦੇ ਨਾਲ ਇਹਦੇ ਪੇਰੈਂਟਸ ਹੀ ਲੱਗਦੇ ਨੇ।
ਮੈਂ ਦੁਚਿੱਤੀ 'ਚ ਪਈ ਨੇ ਕੋਲ ਜਾ ਕੇ ਸਾਰਿਆਂ ਨੂੰ ਸਰਸਰੀ ਜਿਹੀ ਸਤਿ ਸ੍ਰੀ ਅਕਾਲ ਬੁਲਾ ਸਭ ਵੱਲ ਹੈਰਤ ਭਰੀ ਨਜ਼ਰਾਂ ਨਾਲ ਵੇਖਣ ਲੱਗ ਪਈ। ਮੇਰੇ ਆਉਣ ਨਾਲ ਸਾਰੇ ਚੁੱਪ ਹੋ ਗਏ। ਜਦ ਮੈਂ ਕਾਫੀ ਦੇਰ ਤੱਕ ਉੱਥੇ ਖੜ੍ਹੀ ਰੂਪਾਲੀ ਨੂੰ ਬੜੀ ਨਫ਼ਰਤ ਭਰੀ ਨਜ਼ਰਾਂ ਨਾਲ ਨਿਹਾਰਦੀ ਰਹੀ ਤਾਂ ਮੰਮੀ ਮੌਕਾ ਜਿਹਾ ਵੇਖ ਕੇ ਮੇਰੇ ਵੱਲ ਹੱਥ ਕਰ ਰੂਪਾਲੀ ਨੂੰ ਕਹਿਣ ਲੱਗੇ, ਆਹ ਸਾਡੀ ਨੂੰਹ ਵੀ ਆ ਤੇ ਧੀ ਵੀ ਆ। ਭਾਈ ਇਹੋ ਜਿਹੀਆਂ ਗੱਲਾਂ ਇੱਜ਼ਤਦਾਰ ਘਰਾਂ 'ਚ ਸ਼ੋਭਾ ਨਹੀਂ ਦਿੰਦੀਆਂ। ਸਾਨੂੰ ਤਾਂ ਤੇਰੀ ਗੱਲ ਸੁਣ ਕੇ ਡੁੱਬ ਮਰਨ ਨੂੰ ਥਾਂ ਨਹੀਂ ਥਿਆਉਂਦਾ। ਵਿੱਚੋਂ ਪਾਪਾ ਨੇ ਵੀ ਗੱਲ ਟੋਕੀ, ਭਾਈ ਸਾਡਾ ਤਾਂ ਪੁੱਤ ਹੈ ਹੀ ਅਵਾਰਾ, ਨਸ਼ੇੜੀ ਤੇ ਮਹਾ ਨਲਾਇਕ ਆ। ਤੈਨੂੰ ਤਾਂ ਅਕਲ ਹੋਣੀ ਚਾਹੀਦੀ ਸੀ ਕਿ ਉਹ ਵਿਆਹਿਆ ਵਰਿਆ ਤੈਨੂੰ ਕਿੱਥੇ ਵਿਆਹ ਕੇ ਲੈ ਜੂ। ਕੋਈ ਹੈਗਾ ਕਾਨੂੰਨ ਮੈਨੂੰ ਦੱਸ, ਤੂੰ ਆਪ ਪੜ੍ਹੀ ਲਿਖੀ ਐ। ਉਹਦੇ ਮਾਂ-ਬਾਪ ਨੀਵੀਂ ਪਾਈ ਫਰਸ਼ ਤੇ ਨਹੁੰ ਮਾਰ-ਮਾਰ ਜਿਵੇਂ ਆਪਣੀ ਸਮੱਸਿਆ ਦਾ ਹੱਲ ਲੱਭ ਰਹੇ ਹੋਣ। ਆਖਿਰ ਗੱਲ ਕੀ ਆ, ਕੋਈ ਮੈਨੂੰ ਵੀ ਦੱਸੂਗਾ? ਬੇਹੱਦ ਕੰਟਰੋਲ ਖੜ੍ਹੀ ਖੜ੍ਹੀ ਨੇ ਮੈਂ ਆਖਿਰ ਖਿਝ ਕੇ ਹੀ ਪੁੱਛ ਲਿਆ। ਮੰਮੀ ਇੱਕ ਪਾਸੇ ਜਿਹੇ ਨੂੰ ਹੁੰਦੀ ਹੋਈ ਪਾਸਾ ਜਿਹਾ ਮਾਰਦੀ ਮੈਨੂੰ ਆਖਦੀ ਆ, ਆ ਜਾ ਬਹਿ ਜਾ ਇੱਥੇ। ਮੈਂ ਸਾਰਿਆਂ ਦੇ ਚਿਹਰੇ ਪੜ੍ਹਦੀ ਮੰਮੀ ਨਾਲ ਬੈਠ ਗਈ। ਰੂਪਾਲੀ ਰੋਣ ਹਾਕੀ ਹੋਈ ਬੋਲਣ ਲੱਗੀ, ਹਾਂ ਮੈਂ ਦੱਸਦੀ ਆਂ, ਮੈਨੂੰ ਪੁੱਛੋ, ਇਹਨਾਂ ਨੇ ਕੀ ਦੱਸਣਾ। ਮੈਂ ਪ੍ਰੈਗਨੈਂਟ ਆਂ ਤੇਰੇ ਪਤੀ ਕਿਰਤ ਤੋਂ। ਮੈਂ ਉਹਦੇ ਨਾਲ ਹਰ ਹਾਲਤ ਵਿੱਚ ਮੈਰਿਜ ਕਰਾਵਾਂਗੀ। ਇਸ ਬੱਚੇ ਨੂੰ ਵੀ ਜਨਮ ਦਿਵਾਵਾਂਗੀ, ਇਸੇ ਘਰ 'ਚ ਰਹਿ ਕੇ। ਜੇ ਸਹੀ ਤਰੀਕੇ ਨਾਲ ਮੈਨੂੰ ਮੇਰਾ ਹੱਕ ਨਾ ਮਿਲਿਆ, ਮੈਂ ਕਾਨੂੰਨ ਦਾ ਸਹਾਰਾ ਵੀ ਲੈਣਾ ਜਾਣਦੀ ਹਾਂ। ਹਾਂ, ਮੈਂ ਉਹਨਾਂ ਕੁੜੀਆਂ 'ਚੋਂ ਨਹੀਂ ਹੈਗੀ ਜਿਹੜੀ ਰੋ ਧੋ ਕੇ ਚੁੱਪ ਕਰਕੇ ਬੈਠ ਜਾਵਾਂਗੀ, ਪੈਸੇ ਲੈ ਕੇ ਅਬੋਰਸ਼ਨ ਕਰਾ ਦੇਵਾਂਗੀ। ਨਹੀਂ, ਕਦੇ ਵੀ ਨਹੀਂ। ਉਹਦੇ ਮਾਂ-ਬਾਪ ਮਲਵੀਂ ਜਿਹੀ ਜ਼ੁਬਾਨ 'ਚ ਉਹਦਾ ਸਾਥ ਦੇ ਰਹੇ ਨੇ। ਰੂਪਾਲੀ ਦੇ ਇਸ ਫੈਸਲੇ ਸਾਹਮਣੇ ਮੰਮੀ ਪਾਪਾ ਨੂੰ ਜਿਵੇਂ ਕੁਝ ਔੜ ਹੀ ਨਾ ਰਿਹਾ ਹੋਵੇ। ਭਾਈ ਜੇਰਾ ਰੱਖ, ਕਿਰਤ ਨੂੰ ਬੁਲਾਉਂਦੇ ਆਂ। ਆਖ ਪਾਪਾ ਕਿਰਤ ਨੂੰ ਉਠਾਉਣ ਤੁਰ ਪਏ। ਮੇਰਾ ਕਾਲਜਾ ਹੁਣ ਮੂੰਹ ਨੂੰ ਆਉਣ ਲੱਗ ਪਿਆ। ਇਹ ਤਾਂ ਕਦੇ ਮੈਂ ਸੋਚਿਆ ਤੇ ਚਿਤਵਿਆ ਵੀ ਨਹੀਂ ਸੀ ਕਿ ਰੂਪਾਲੀ ਵਰਗੀ ਕੁੜੀ ਇਸ ਹੱਦ ਤੱਕ ਦਲੇਰੀ ਦਿਖਾ ਜੂ। ਮੈਨੂੰ ਖੂੰਜੇ ਲਾ ਕੇ ਠੁੱਠ ਦਿਖਾਉਂਦੀ ਕਿਰਤ ਨਾਲ ਵਿਆਹ ਬਾਰੇ ਵੀ ਸੋਚ ਸਕਦੀ ਆ। ਗੁੱਸੇ ਤੇ ਨਫ਼ਰਤ ਦਾ ਲਾਵਾ ਮੇਰੇ ਅੰਦਰੋਂ ਉੱਠ ਕੇ ਮੇਰੇ ਦਿਮਾਗ ਨੂੰ ਚੜ੍ਹ ਰਿਹਾ। ਹੈਰਾਨੀ ਤੇ ਗੁੱਸਾ ਮੰਮੀ ਤੇ ਵੀ ਆ ਰਿਹਾ। ਉਹ ਉਸ ਨੂੰ ਜਵਾਬ ਦੇਣ ਦੀ ਬਜਾਏ ਸ਼ਾਂਤ ਬੈਠੀ ਆ। ਉਹਦੇ ਇੰਨਾ ਬੋਲਣ ਤੋਂ ਪਹਿਲਾਂ ਹੀ ਮੂੰਹ ਕਿਉਂ ਨਹੀਂ ਉਹਦਾ ਨੋਚ ਲਿਆ ਉਹਨੇ? ਨਾ ਮੰਮੀ ਪਾਪਾ ਇਹਨਾਂ ਨੂੰ ਧੱਕੇ ਮਾਰ ਕੇ ਘਰੋਂ ਕਿਉਂ ਨਹੀਂ ਕੱਢਦੇ? ਕਿਰਤ ਉੱਠ ਕੇ ਬਾਥਰੂਮ ਵਿੱਚ ਵੜ ਗਿਆ। ਪਾਪਾ ਬਾਥਰੂਮ ਦੇ ਗੇਟ ਅੱਗੇ ਖੜ੍ਹੇ ਨੇ ਕਿ ਕਦੋਂ ਕਿਰਤ ਬਾਹਰ ਆਵੇ ਤੇ ਉਹਨੂੰ ਉਹਨਾਂ ਦੇ ਸਾਹਮਣੇ ਕਰੇ। ਹੁਣ ਪਾਪਾ ਦੇ ਅੱਗੇ ਲੱਗ ਕਿਰਤ ਵਾਲਾਂ ਤੇ ਹੱਥ ਫੇਰਦਾ ਸਿੱਧਾ ਸਾਡੇ ਵੱਲ ਆ ਰਿਹਾ, ਜਿਵੇਂ ਕਿਸੇ ਫਿਲਮ ਦੇ ਅਗਲੇ ਸੀਨ ਦੀ ਸ਼ੁਰੂਆਤ ਹੋਵੇ। ਰੂਪਾਲੀ ਫੇਰ ਰੋਣ ਲੱਗਦੀ ਆ।
ਭੈਣ ਚੋਦ, ਤੇਰੀ ਐਨੀ ਹਿੰਮਤ, ਤੂੰ ਇੱਥੇ ਤੱਕ ਵੀ ਆ ਗਈ, ਮੇਰੇ ਮਾਂ-ਬਾਪ ਤੱਕ ਵੀ ਪੁੱਜ ਗਈ। ਕਿਰਤ ਨੇ ਤਾੜ ਦੇਣੀ ਰੂਪਾਲੀ ਦੇ ਮੂੰਹ ਤੇ ਥੱਪੜ ਮਾਰਿਆ। ਉਹਦੀ ਰੋਣ ਚੀਕਣ ਦੀ ਆਵਾਜ਼ ਹੋਰ ਉੱਚੀ ਹੋ ਗਈ। ਉਹਦੇ ਮਾਂ-ਬਾਪ ਵੀ ਉੱਠ ਕੇ ਖੜੋ ਗਏ ਤੇ ਬੋਲਣ ਲੱਗ ਪਏ, ਕਾਕਾ, ਇਸ ਤਰ੍ਹਾਂ ਡਰਾ ਧਮਕਾ ਕੇ ਤੂੰ ਸਾਨੂੰ ਚੁੱਪ ਨਹੀਂ ਕਰਾ ਸਕਦਾ, ਸੱਚ ਨੂੰ ਨਹੀਂ ਝੁਠਲਾ ਸਕਦਾ ਤੂੰ। ਕਿਉਂ ਸਾਡੀ ਮਾਸੂਮ ਧੀ ਦੇ ਨਾਲ ਖੇਡਦਾ ਰਿਹਾ? ਕਿਰਤ ਸ਼ੇਰ ਵਾਂਗ ਦਹਾੜਿਆ, ਖਬਰਦਾਰ ਜੇ ਇੱਕ ਵੀ ਸ਼ਬਦ ਮੂੰਹੋਂ ਕੱਢਿਆ ਤਾਂ। ਉਹ ਆਪਣੀ ਮਰਜ਼ੀ ਨਾਲ ਮੇਰੇ ਨਾਲ ਜਾਂਦੀ ਸੀ, ਮੇਰੇ ਪੈਸੇ ਦੇ ਲਾਲਚ ਨੂੰ ਸਭ ਕੁਝ ਕਰਦੀ ਸੀ। ਅਜੇ ਹੋਰ ਕੀ ਚਾਹੀਦਾ ਜੋ ਤੁਸੀਂ ਕਮੀਨੀ ਹਰਕਤ ਤੇ ਉਤਰ ਆਏ? ਪੈਸੇ ਦੇ ਪੁੱਤੋ। ਮੈਨੂੰ ਤੇਰਾ ਪੈਸਾ ਨਹੀਂ, ਕੁਝ ਹੋਰ ਚਾਹੀਦਾ, ਪਰ ਮੈਂ ਹੁਣ ਤੇਰੇ ਘਰੋਂ ਜਾਣ ਵਾਲੀ ਨਹੀਂ ਹੈਗੀ। ਤੇਰੇ ਬੱਚੇ ਨੂੰ ਇੱਥੇ ਹੀ ਜਨਮ ਦੇਵਾਂਗੀ। ਮੈਂ ਜਿਵੇਂ ਕਿਸੇ ਫਿਲਮ ਦਾ ਸੀਨ ਦੇਖ ਰਹੀ ਹੋਵਾਂ। ਕਿਰਤ ਤੇ ਰੂਪਾਲੀ ਲਗਾਤਾਰ ਇੱਕ ਦੂਜੇ ਤੇ ਚਿੱਕੜ ਸੁੱਟ ਰਹੇ ਨੇ। ਮੰਮੀ ਵਿੱਚ ਹੁੰਦੇ ਹੋਏ ਕਿਰਤ ਨੂੰ ਪਿੱਛੇ ਧੱਕ ਰੂਪਾਲੀ ਦੇ ਮੋਢੇ ਤੇ ਹੱਥ ਰੱਖਦੀ ਆ। ਵੇ ਕਿਰਤ, ਜੇ ਰੱਬ ਨੇ ਸੁਣੀ ਐ ਤਾਂ ਕਾਹਨੂੰ ਧੱਕੇ ਮਾਰਦਾ ਏ? ਵੇ ਕੜਮਿਆ, ਲੋਕ ਤਾਂ ਕਿਹੜਾ ਦੋ ਦੋ ਰੱਖਦੇ ਨਹੀਂ। ਵੇ ਰਾਜੇ ਕਿੰਨੀਆਂ ਕਿੰਨੀਆਂ ਰਾਣੀਆਂ ਨਾਲ ਨਿਭਾ ਜਾਂਦੇ ਸੀ। ਅੰਮ੍ਰਿਤ ਵੀ ਉੱਥੇ ਇੱਥੇ ਹੀ ਰਹੂ ਤੇ ਰੂਪਾਲੀ ਵੀ ਇੱਥੇ ਰਹੂ। ਕੁਝ ਨਹੀਂ ਮੁੱਕਦਾ, ਬਥੇਰਾ ਦਿੱਤਾ ਵਾਹਿਗੁਰੂ ਨੇ, ਦੋਵੇਂ ਭੈਣਾਂ ਰਲ ਕੇ ਰਹਿਣਗੀਆਂ। ਮੰਮੀ ਦਾ ਇਹ ਨਵਾਂ ਚਿਹਰਾ ਵੇਖ ਕੇ ਮੈਨੂੰ ਅੱਗ ਲੱਗ ਗਈ। ਮੈਂ ਉੱਠ ਕੇ ਖੜੋ ਗਈ, ਮੈਥੋਂ ਨਹੀਂ ਰਿਹਾ ਗਿਆ। ਕਿਰਤ, ਕਿਉਂ ਖਾਮਖਾ ਲੜਾਈ ਬਣਾਈ ਹੋਈ ਆ? ਇਹੀ ਤਾਂ ਤੂੰ ਚਾਹੁੰਦਾ ਸੀ ਨਾ ਕਿ ਹੁਣ ਤੇਰੇ ਬੱਚੇ ਦੀ ਮਾਂ ਰੂਪਾਲੀ ਬਣ ਰਹੀ ਆ, ਤਾਂ ਚੰਗੀ ਗੱਲ ਆ ਨਾ। ਹੋਰ ਇਸ ਘਰ ਨੂੰ ਕੀ ਚਾਹੀਦਾ? ਔਲਾਦ ਖੂਣੋਂ ਤਾਂ ਸਾਰੇ ਵਾਂਝੇ ਹੋਏ ਬੈਠੇ ਆ। ਰਹੀ ਗੱਲ ਮੇਰੀ, ਮੇਰੇ ਲਈ ਤਾਂ ਤੂੰ ਅੱਗੇ ਹੀ ਕਿੰਨੀ ਦੇਰ ਤੋਂ ਅਜਨਬੀ ਬਣ ਗਿਆ। ਮੇਰੇ ਨਾਲ ਤਾਂ ਕੋਈ ਰਿਸ਼ਤਾ ਹੈ ਹੀ ਨਹੀਂ। ਤੂੰ ਤਾਂ ਕਦੋਂ ਦਾ ਖਤਮ ਕੀਤਾ ਹੋਇਆ ਸਭ ਕੁਝ। ਉਹ ਤਾਂ ਮੈਂ ਹੀ ਐਵੇਂ ਬੇਸ਼ਰਮ ਜਿਹੀ ਬਣ ਕੇ ਸਭ ਕੁਝ ਜਰੀ ਜਾਂਦੀ ਰਹੀ ਹਾਂ। ਤੁਸੀਂ ਲੜੋ ਨਾ, ਹੁਣ ਮੈਰਿਜ ਕਰਾ ਲਓ। ਆਖ ਕੇ ਮੈਂ ਕਮਰੇ ਵੱਲ ਨੂੰ ਤੁਰ ਪਈ। ਕਿਰਤ ਮੇਰੇ ਮਗਰ ਕਾਹਲੇ ਕਦਮੀਂ ਆ ਵੜਿਆ। ਅੰਮ੍ਰਿਤ, ਪਲੀਜ਼ ਮੇਰਾ ਸਾਥ ਦੇ ਦੇ, ਪਲੀਜ਼। ਅੱਜ ਤੋਂ ਬਾਅਦ ਮੈਂ ਕੋਈ ਗਲਤੀ ਨਹੀਂ ਕਰੂੰਗਾ। Please Amrit, please. ਕਿਰਤ ਮੇਰੇ ਸਾਹਮਣੇ ਹੱਥ ਜੋੜੀ ਗਿੜਗੜਾ ਰਿਹਾ। ਕਿਉਂ, ਤੁਸੀਂ ਤਾਂ ਉਹਨੂੰ ਪਿਆਰ ਕਰਦੇ ਹੋ, ਫਿਰ ਕੀ ਪ੍ਰੋਬਲਮ ਆ? ਉਹ ਨਹੀਂ ਅੰਮ੍ਰਿਤ, ਮੈਂ ਤਾਂ ਇਹ ਤੋਂ ਕਿੰਨੀ ਦੇਰ ਦਾ ਖਹਿੜਾ ਛੁਡਾਉਣਾ ਚਾਹੁੰਦਾ ਸੀ, ਪਰ ਇਹ ਮੈਨੂੰ ਕਦੇ ਕਿਸੇ ਤਰੀਕੇ ਨਾਲ ਵੱਲ ਲੈਂਦੀ ਸੀ, ਕਦੇ ਕਿਸੇ ਤਰੀਕੇ ਨਾਲ। ਇਹ ਬਹੁਤ ਕਮੀਨੀ ਕੁੜੀ ਆ। ਇਹ ਸਾਰਾ ਪਰਿਵਾਰ ਰਲਿਆ ਹੋਇਆ ਹੈ। ਇਹ ਕਿਸੇ ਹੋਰ ਦਾ ਬੱਚਾ ਲਈ ਫਿਰਦੀ ਆ ਤੇ ਥੋਪ ਮੇਰੇ ਸਿਰ ਰਹੀ ਆ। ਮੈਂ ਮੈਂ ਦੱਸ ਇਹਦੇ ਬੱਚੇ ਦਾ ਬਾਪ ਕਿਵੇਂ ਬਣ ਸਕਦਾ? ਕਿਵੇਂ? ਅੰਮ੍ਰਿਤ, ਮੈਂ ਤਾਂ ਕਦੇ ਬਾਪ ਬਣ ਹੀ ਨਹੀਂ ਸਕਦਾ। ਫਿਰ ਤੂੰ ਦੱਸ।
ਕੀ ਕਿਰਤ? ਇਹ ਕੀ ਕਹਿੰਦੇ ਹੋ ਤੁਸੀਂ? ਨੁਕਸ ਤਾਂ ਸਾਰਾ ਮੇਰੇ 'ਚ ਹੈ ਤੇ ਤੁਸੀਂ ਇਹ ਕੀ ਕਹਿੰਦੇ ਪਏ ਹੋ? ਉਹ ਨਹੀਂ ਅੰਮ੍ਰਿਤ, ਤੂੰ ਠੀਕ ਹੈ ਬਿਲਕੁਲ। ਸਾਰਾ ਨੁਕਸ ਮੇਰੇ 'ਚ ਆ, ਤੂੰ ਤਾਂ ਬਿਲਕੁਲ ਨਾਰਮਲ ਆ। ਕੀ? ਪਰ ਡਾਕਟਰ ਫਿਰ ਝੂਠ ਬੋਲਦੀ ਸੀ? ਹੂੰ, ਉਹ ਤਾਂ ਸਾਰਾ ਕੁਝ ਮੇਰੇ ਕਹਿਣ ਤੇ ਹੀ ਹੋਇਆ। ਮੈਂ ਆਪਣੇ ਆਪ ਨੂੰ ਨੀਵਾਂ ਨਹੀਂ ਸੀ ਵੇਖ ਸਕਦਾ ਆਪਣੇ ਸਾਰਿਆਂ ਦੀ ਨਿਗਾਹ ਵਿੱਚ, ਤੇਰੀ ਨਿਗਾਹ 'ਚ, ਮੰਮੀ ਪਾਪਾ ਦੀ ਨਿਗਾਹ 'ਚ। ਪਲੀਜ਼ ਹੁਣ ਤੂੰ ਮੈਨੂੰ ਇਹ ਤੋਂ ਬਚਾ ਲਾ। ਮੈਂ ਨਹੀਂ ਚਾਹੁੰਦਾ ਕਿ ਮੈਂ ਕਿਸੇ ਹੋਰ ਦੀ ਔਲਾਦ ਨੂੰ ਆਪਣੇ ਘਰ ਸੰਭਾਲਾਂ। ਮੈਂ ਚੁੱਪ ਕਰਕੇ ਨਹਾਉਣ ਚਲੀ ਗਈ। ਜਦੋਂ ਨਹਾ ਕੇ ਆਈ ਤਾਂ ਸਾਰੇ ਮੇਰੇ ਮੂੰਹ ਵੱਲ ਦੇਖ ਰਹੇ ਨੇ। ਪਲੀਜ਼ ਅੰਮ੍ਰਿਤ, ਬਚਾ ਲਾ ਮੈਨੂੰ। ਤੂੰ ਇਹ ਕਰ ਸਕਦੀ ਐ। ਤੈਨੂੰ ਸਾਰਾ ਕੁਝ ਤਾਂ ਮੈਂ ਦੱਸ ਹੀ ਦਿੱਤਾ। ਹੂੰ, ਨਹੀਂ ਕਿਰਤ, ਨਹੀਂ, ਕਦੇ ਵੀ ਨਹੀਂ। ਮੇਰੇ ਮੱਥੇ ਤੋਂ ਬਾਂਝ ਦਾ ਕਲੰਕ ਲਹਿ ਗਿਆ। ਮੈਂ ਖੁਸ਼ ਹਾਂ ਹੁਣ। ਮੈਂ ਤਾਂ ਮੰਮੀ ਹੋਰਾਂ ਕਰਕੇ ਇਸ ਘਰ 'ਚ ਬੈਠੀ ਸੀ। ਅੱਜ ਉਹਨਾਂ ਨੇ ਵੀ ਆਪਣਾ ਨਵਾਂ ਰੰਗ ਦਿਖਾਤਾ। ਹੁਣ ਇਸ ਘਰ ਨੂੰ ਮੇਰੀ ਕੋਈ ਲੋੜ ਨਹੀਂ। ਮੈਂ ਆਪਣੀ ਨਵੀਂ ਜ਼ਿੰਦਗੀ ਸ਼ੁਰੂ ਕਰਨ ਜਾ ਰਹੀ ਹਾਂ। ਸਟੱਡੀ ਫਿਰ ਸ਼ੁਰੂ ਕਰਾਂਗੀ, ਪੀ ਐਚ ਡੀ ਕਰਾਂਗੀ, ਪ੍ਰੋਫੈਸਰ ਬਣਾਂਗੀ, ਆਪਣਾ ਤੇ ਆਪਣੇ ਪਾਪਾ ਦਾ ਸੁਪਨਾ ਪੂਰਾ ਕਰਾਂਗੀ। ਪ੍ਰੋਫੈਸਰ ਅੰਮ੍ਰਿਤ ਕੌਰ। ਮੈਂ ਕਿਰਤ ਵੱਲ ਸਮਾਈਲ ਬਖੇਰਦੀ ਹੋਈ ਰੀਤੂ ਦੀ ਸਕੂਟੀ ਤੇ ਬੈਠ ਘਰੋਂ ਬਾਹਰ ਹੋ ਗਈ। ਇਹ ਸਮਾਈਲ ਕਿਰਤ ਨੂੰ ਜ਼ਖਮੀ ਕਰਨ ਲਈ ਕਾਫੀ ਸੀ। ਦੋਸਤੋ, ਇਹਨੂੰ ਕਹਿੰਦੇ ਨੇ ਜੈਸੇ ਕੋ ਤੈਸਾ। ਅੰਮ੍ਰਿਤ ਦੇ ਇਸ ਫੈਸਲੇ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਮੈਂਟ ਸੈਕਸ਼ਨ ਵਿੱਚ ਜ਼ਰੂਰ ਲਿਖਿਓ ਜੀ। ਤੁਸੀਂ ਸੁਣ ਰਹੇ ਸੀ ਪਵਿੱਤਰ ਕੌਰ ਮਾਠੀ ਜੀ ਦੀ ਲਿਖੀ ਗਈ ਕਹਾਣੀ ਕੋਡੀਓਂ ਖੋਟੇ। ਉਮੀਦ ਕਰਦੀ ਹਾਂ ਤੁਹਾਨੂੰ ਜ਼ਰੂਰ ਪਸੰਦ ਆਈ ਹੋਣੀ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਜੋ ਹਰ ਰੋਜ਼ ਤੁਹਾਨੂੰ ਅਜਿਹੀਆਂ ਪਰਿਵਾਰਕ ਤੇ ਸਿੱਖਿਆ ਦੇ ਕਹਾਣੀਆਂ ਸੁਣਨ ਨੂੰ ਮਿਲ ਸਕਣ। ਧੰਨਵਾਦ ਜੀ।